ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਉਹ ਮਿੱਤਰੋ, ਮੋਟਰ ਤੇ ਚੱਲੇ ਆ ਆਪਾਂ, ਉੱਥੇ ਕੰਮ ਕਰਨ ਡੇ ਵੀਰ ਤੇ ਗੱਠਾਂ ਬਣਾਉਣ ਡੇ ਆ ਤੇ ਉਹਨਾਂ ਨੂੰ ਪਾਣੀ ਪੂਣੀ ਦੇਣ ਚੱਲੇ ਆ ਤੇ ਪਾਣੀ ਪੂਰਾ ਚਿਲਡ ਜੇ, ਚਿਲਡ ਵਾਟਰ ਦੇਣ ਚੱਲੇ ਆ।
ਚਿਲਡ ਵਾਟਰ।
ਤੇ ਅੱਜ ਦਾ ਮਾਹੌਲ ਤਾਂ ਤੁਹਾਨੂੰ ਪਤਾ ਹੈ ਗਰਮੀ ਦਾ ਪੂਰਾ ਹੋਣ ਡਿਆ ਹੈ। ਤੇ ਬਾਕੀ ਵੇਖ ਲਓ ਮਾਹੌਲ ਚੱਲ ਅੱਜ ਦਾ।
ਅੱਜ ਤੁਹਾਨੂੰ ਹੋਰ ਚੀਜ਼ਾਂ ਦਿਖਾਵਾਂ।
ਇਹ ਲਓ ਮਿੱਤਰੋ, ਵਾ ਚੱਲੇ ਹਾਂ ਵਿੱਚ ਮਹਾ ਬਜੇ ਮਹਾ ਬਜੇ ਮਹਾ ਹੀ ਬਾਲ ਬਾਲ ਬਜੇ ਹੈ। ਸਹੀ ਗੱਲ ਆ ਓਏ, ਮਟਰ ਆ ਨਾ ਗੁਰੂਆ।
ਲੋਕ ਲੋਕ ਯਾਰ ਲੋਕ ਯਾਰ ਤੇਜ਼ ਕੰਮ।
ਵੇਖੋ ਮਿੱਤਰੋ, ਵੇਖ ਲਓ ਮਟਰ ਕੇਰ ਵੀ ਦਿੱਤੇ ਜੇ।
ਮਟਰੀ ਆਵੇ ਮਟਰੀ,
ਆਹੋ ਮਟਰ ਹੀ ਆ, ਵੇਖ ਲਾ ਗੁਰੂਆ।
ਪਰ ਜ਼ਿਆਦਾ ਉਹ ਆ ਮਟਰ ਆਵੇ ਉਹਦਾ ਫਲੀਆਂ ਫਲੀਆਂ ਗੇਰਦੇ, ਇੱਕ ਫਲੀਆਂ ਕਰਦੇ ਉਹਨਾਂ ਲੋਕ ਤੇ ਪਰ ਹੈ
ਐਡਵਾਂਸ ਐਡਵਾਂਸ ਕੇਰੇ ਕੇਰੇ ਕਹਿੰਦੇ ਹੋਣਗੇ। ਵੇਖ ਲਾ ਗੁਰੂਆ, ਉਹ ਨਹੀਂ ਗੱਠਾਂ ਚੁੱਕਣ ਡੇ ਜੇ ਵੇਖ ਲਓ ਹੈਂ।
ਸਫਾਈ ਕਿੰਨੀ ਕੀਤੀ ਆ? ਸਫਾਈ ਬੜੀ ਵਧੀਆ ਹੋਈ।
ਆਹੋ ਗੱਠਾਂ ਚੁਕਾਉਣ ਦਾ ਫਾਇਦਾ ਵੀ ਆ।
ਉਹ ਅੱਗ ਲਾਉਂਦੇ ਮੈਂ
ਪਰ ਅੱਗੇ ਕਿਤੇ ਨਾ ਕਿਤੇ ਤੇ ਲੱਗਣੀ ਹੈ ਜਾ ਕੇ, ਇੱਥੇ ਨਾ ਆਪਾਂ ਇੱਥੇ ਨਾ ਲਾਵਾਂਗੇ ਤੇ ਅਗਲੇ ਫੈਕਟਰੀ ਜਾ ਕੇ ਲਾ ਦੇਣੀ ਹੈ। ਹੈਂ ਨਹੀਂ ਲੱਗਦੀ?
ਨਹੀਂ ਨਹੀਂ ਅੱਗ ਲੱਗਦੀ ਸੀ।
ਕੀ ਲੱਗਦਾ ਇਹਦਾ?
ਜਿਹੜਾ ਗੱਤੇ ਬਣਦੇ ਪਏ ਹੋਰ ਸਮਾਨ ਬਣਦਾ।
ਚੱਲ ਜੋ ਵੀ ਆ, ਚੱਲ ਕੰਮ ਤੇ ਆਊਗਾ ਹੀ, ਅੱਗ ਨਹੀਂ ਲਾਵਾਂਗੇ ਤੇ। ਹੈਂ
ਆਹੋ
ਚੰਗੀ ਚੀਜ਼ ਇਹ ਵੀ। ਦਸੀ ਦਸੀ ਕਦੋਂ ਛੱਡਣੀ ਆ?
ਓਏ ਕਰਦੇ ਕਰਦੇ ਔਨ ਕਰਦੇ ਔਨ ਕਰਦੇ
ਕਰਦਾ ਹੁਣ। ਲੈ ਮਿੱਤਰੋ, ਚੱਲਣ ਲੱਗੀ ਜੇ ਮੋਟਰ। ਇਹ ਆਓ ਹੀ ਆਂਦੇ ਈ। ਚੱਲੀ
ਚੱਲ ਜੂਗੀ। ਉਹ ਅੰਦਰ ਜਾ, ਤੂੰ ਕੀ ਕਰਦਾ?
ਅੰਦਰ ਕਾਹਤੋਂ ਜਾਵਾਂ?
ਉਹ ਭਰਾ ਬਾਹਰ ਨਿਕਲ ਜਾ, ਪਾਣੀ ਜਾ ਅੰਦਰ। ਰੁਕ ਜਾ ਰੁਕ ਜਾ ਰੁਕ ਜਾ
ਦੱਸ ਦੀ ਕਦੋਂ ਬੰਦ ਕਰਨੀ ਆ?
ਰੁਕ ਜਾ ਰੁਕ ਜਾ ਰੁਕ ਜਾ
ਉਹ ਮਿੱਤਰੋ ਕੰਮ ਰਿਸਕੀ। ਓਏ ਹੋਏ ਦੱਸ ਓਏ, ਕਰਦਾ?
ਰੁਕ ਜਾ ਰੁਕ ਜਾ
ਚੱਲ ਦੱਸੀ ਜਦੋਂ ਕਰਨੀ ਹੋਊਗੀ।
ਕਰਦੇ ਕਰਦੇ ਕਰਦੇ
ਕਰਦਾ? ਇਹ ਇਹ ਆਓ ਹੀ ਆਂਦੇ ਈ।
ਕਰਦੇ ਕਰਦੇ।
ਕਰਤੀ ਉਹ, ਭਰ ਗਿਆ ਨਾ। ਥੱਲੇ ਟੂਟੀ ਬੰਦ ਕਰ ਡਰਾਈਵਰ ਦੀ, ਡਰਾਈਵਰ ਦੀ ਟੂਟੀ ਬੰਦ ਕਰ।
ਸਾਲਾ ਪਾਣੀ ਸਾਫ਼ ਨਹੀਂ ਆਇਆ।
ਵਿਖਾ ਕਿੰਨੇ ਦਿਨ ਹੋ ਗਏ ਮੋਟਰ ਨਹੀਂ ਨਾ ਛੱਡੀ, ਤਾਂ ਕਰਕੇ ਆ।
ਹੂੰ ਕੀ ਕਰੀਏ ਫਿਰ ਹੁਣ?
ਹੁਣ ਕੀ ਕਰਨਾ, ਦੋਰੇ ਭਰ ਲੈਣੀ।
ਮੈਨੂੰ ਇਹਨਾਂ ਦਾ ਪਤਾ ਨਹੀਂ ਟਾਲਾ ਕਦੋਂ ਖੜ।
ਕਿੰਨੇ ਦਿਨ ਹੋ ਗਏ ਮੋਟਰ ਨਹੀਂ ਛੱਡੀ ਤੇ ਵੇਖ ਲਓ ਪਾਣੀ ਨਹੀਂ ਚੰਗਾ ਆਇਆ। ਤੇ ਪਾਣੀ ਆਪਾਂ ਮੋਟਰ ਹੋਰ ਵੀ ਨਹੀਂ ਲੰਮਾ ਟਾਈਮ ਛੱਡ ਸਕਦੇ, ਕਿਉਂਕਿ ਐਂ ਦੀ ਲੰਘਣਾ ਵਾ, ਟਰਾਲੀ ਲਿਆ ਕੇ ਉਹਨਾਂ ਟਰਾਲਾ ਲੈ ਕੇ ਲੰਘਣਾ ਵੀਰ ਹੋਣਾ। ਤੇ ਇਸ ਚੱਕਰ 'ਚ ਆਪਾਂ ਚ ਬੱਚੇ ਦੇ ਵਿੱਚ ਤੱਕ ਹੀ ਬਸ ਪਾਣੀ ਰੱਖਣਾ। ਤੇ ਵੇਖ ਲਓ ਹੁਣ ਚੱਲ ਘਰੋਂ ਲਿਆ ਦਾਂਗੇ ਨਾ ਪਾਣੀ ਓਏ, ਘਰੋਂ ਲਿਆ ਦਿੰਨੇ ਪਾਣੀ ਨਾ ਮੋਟਰ ਹੋਰ।
ਉਹ ਪਤਾ ਕੀ ਆ, ਅੱਗੇ ਚੱਲ ਗਿਆ ਪਾਣੀ ਤੇ ਗਿੱਲਾ ਹੋਣਾ।
ਆਹੋ, ਆਹ ਥਾਂ ਸਾਰਾ ਗਿੱਲਾ ਹੋਣਾ ਵਾ, ਆੜੂੜਾ ਸਾਰੀ ਗਿੱਲੀ ਹੋਣੀ, ਫਿਰ ਔਖਾ ਹੋ ਜਾਣਾ ਕੰਮ ਹਨਾ।
ਟਾਇਰ ਵੇ ਡੇਗਰ ਕੀ ਕਰਨਾ ਪਵੇ।
ਉਹ ਔਖਾ ਹੋ ਜਾਣਾ ਵਾ, ਘਰੋਂ ਲਿਆ ਦਿੰਦੇ ਆ। ਇਹੋ ਚੱਕਰ ਪੈਣਾ, ਹੋਰ ਕੀ ਕਰਨਾ ਹੁਣ। ਚੀਜ਼ ਕੀ ਆ
ਮੈਂ ਕਿਹਾ ਪਾਣੀ ਬਣੀ ਗਿਆ ਅੰਦਰ।
ਹਨਾ, ਮੀਂਹਾਂ ਦੇ ਕਰਕੇ ਮਸਲਾ ਪਿਆ ਹੋਣਾ ਏ।
ਹੂੰ, ਮੀਂਹ ਦਾ ਕਰਕੇ ਪਿਆ।
ਗੁਰੂਆ ਗਾਲੀਆਂ ਭਾਵੇਂ ਸੱਪ ਨਿਕਲ ਆਵੇ
ਉਹ ਜਾ ਭਰਾਵਾ, ਸ਼ੁਭ ਸ਼ੁਭ ਕਰ, ਵਾਹਿਗੁਰੂ ਵਾਹਿਗੁਰੂ ਕਰ ਤੂੰ ਇਹਦਾ ਕੰਮ।
ਤੇ ਉਹ ਚੀਜ਼ ਹੋਣੀ ਫਿਰ। ਹੈਂ ਲੈ ਸੁਣਾ, ਆਏ ਹਾਏ,
ਨਹੀਂ ਇਹ ਤੇ ਭਾਰ ਪਾ ਕੇ ਵੇਖਣੀ ਲੱਗ ਓ ਹੈ ਜੀ।
ਓਏ ਹੋਏ, ਇਹ ਨਹੀਂ ਟਲਦੇ ਹੈਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਲਓ ਮਿੱਤਰੋ, ਹੁਣੇ ਜੇ ਸੁੱਤੇ ਉੱਠੇ ਜੇ। ਮੈਂ ਤੇ ਆਣ ਕੇ ਜਿਉਂ ਹੀ ਮੋਟਰ ਤੋਂ ਆਏ ਜੇ ਤੇ ਆਣ ਕੇ ਜਿਉਂ ਸੁੱਤਾ ਮੈਂ, ਹੁਣ ਉੱਠਿਆ, ਸ਼ਾਮਾਂ ਪੈ ਗਈਆਂ, ਹੁਣ ਉੱਠਿਆ ਜੇ ਆ ਗਏ। ਅਜੇ ਵੀ ਗੁਰੂਆ ਸੁਸਤੀ ਪਈ ਹੈ। ਓ ਓਏ ਤੇ ਮਾਣੂ ਨਹੀਂ ਵੇਖ ਲਓ।
ਲੈ ਆ ਆ ਗਈ ਉਹ।
ਓਏ ਮਾਣੂ, ਕਹਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੈਂ ਨਹੀਂ, ਅਜੇ ਇਹ ਵੀ ਮੇਰੇ ਖਿਆਲ ਨਾਲ ਇਹ ਵੀ ਮੇਰੇ ਨਾਲ ਹੀ ਸੁੱਤੀ ਸੀ, ਅਜੇ ਵੀ ਇਹਨੂੰ ਵੀ ਸੁਸਤੀ ਪਈ ਹੈ। ਹੈਂ ਵੇਖ ਲਾ ਨਿਆਣੇ ਵੀ ਗੁਰੂਆ।
ਜਾਣ ਡਿਆ ਉਧਰ ਨੂੰ ਜਾਣ ਡਿਆ ਆ ਜਿਹੜਾ ਪਤਾ ਨੀ ਜਿਹੜਾ ਇੱਧਰ ਬਾਬੇ ਭਾਣੇ ਵੱਲ ਅੱਡਾ, ਕਹਿੰਦਾ ਮੈਂ ਉਧਰ ਚੱਲਿਆ।
ਹੈਂ ਕਿੱਧਰ ਨੂੰ? ਲੈ ਪਰੇ ਆ ਓਏ, ਗਾੜੀ ਪੌੜੀ ਨਾ ਮਰਾ ਲਈ। ਹਾਂ
ਉਹ
ਨਜ਼ਾਰੇ ਲੈਣ ਦੇ ਉਹਨੂੰ। ਬੱਦਲ ਕਿੰਨਾ ਹੋ ਗਿਆ ਹੋਣਾ।
ਮੇਰਾ ਇਰਾਦਾ ਵਾ ਵੀ ਇੱਥੇ ਮਿੱਟੀ ਦਾ ਟੱਬ ਪਾਵਾਂ।
ਅਸੀਂ ਟਾਇਰ ਵਾਲੀ ਇੱਥੇ ਇਦਾਂ ਦਾ ਬਣਿਆ ਵਾ, ਟਾਇਰ ਲੱਗ ਜੂ ਇਹਦੇ। ਹੈ ਓਏ, ਇਹ ਕਿਹਨੂੰ ਗੱਲ ਨਹੀਂ ਕਰੀ
ਹਾਂ ਹਾਂ ਦੱਸ
ਹੁਣ। ਟਾਇਰ ਆਡੇ ਲੱਗ ਜੂ ਟਾਇਰ ਕਿੱਦਾਂ ਲੱਗੂਗਾ?
ਲੱਗ ਜਾਣੇ, ਪਰ ਟਾਇਰ ਲਾਉਣ ਦਾ ਫਾਇਦਾ ਕੀ ਹੈ? ਇਹ ਕਿਹੜਾ ਹਿਲਦਾ?
ਕਹਿੰਦੇ ਆਣੇ ਲੂਆ ਗਏ ਉਹਨਾਂ ਲੂਆ।
ਓਏ ਹਿਲਦਾ ਵਾ, ਤੂੰ ਕਿਹੜਾ ਇਹਨੂੰ ਰੇੜ ਕੇ ਖੜਦਾ, ਮਾੜਾ ਜਿਹਾ ਚੁੱਕ ਕੇ ਖੜਾ ਖੜ ਲਿਆ ਕਰ, ਲੈ ਲਿਆ ਕਰੇ ਬੰਦਾ, ਉਹ ਚ ਥੋੜੀ ਕੋਈ ਗੱਲ ਹੈ।
ਅਸੀਂ ਖੜਨਾ ਹੋਣਾ ਇਹਨਾਂ ਨੂੰ ਕਰਨਾ ਹੁਣ।
ਚੁੱਕ ਕੇ ਕਰ ਲਿਆ ਕਰੋ ਨਾ ਇਹਨੂੰ।
ਚੁੱਕ ਕੇ ਵਿਖਾ, ਚੁੱਕ ਕੇ ਵਿਖਾ।
ਤੁਹਾਡੇ ਵਾਲਾ ਹੌਲਾ ਨਾ, ਇਹ ਭਾਰਾ ਵਾ।
ਉਹ ਯਾਰਾ ਭਰਾ ਵਾ, ਉਹ ਯਾਰਾ
ਹੈ ਹਾਂ
ਮੈਂ ਕਿਹਾ ਵਾ ਹੁਣ ਸੀਜ਼ਨ ਆਫ ਹੋ ਗਿਆ ਇਹਨਾਂ ਦਾ।
ਸੱਚੀ ਗੱਲ ਈ ਓਏ, ਇਹਨਾਂ ਰੱਖੀ ਹੈ ਗੁਰੂਆ ਅੰਦਰ, ਇੱਥੇ ਪਏ ਪਏ ਗਲ ਜਾਣੇ ਇਹਦੇ।
ਹੈਂ, ਸੀਜ਼ਨ ਆਫ ਹੋ ਗਿਆ ਹੁਣ। ਇਹਨਾਂ ਨੂੰ ਨਾ ਸਫਾਈ ਸਫੂਈ ਕਰਕੇ ਨਾ, ਤੇ ਹੁਣ ਮੈਂ ਪਾਣੀ ਪੂਣੀ ਕੱਢਤਾ ਇਹਨਾਂ ਦਾ, ਤੇ ਦੋਵਾਂ ਦਾ ਹੀ ਕੱਢਤਾ ਕੂਲਰਾਂ ਦਾ।
ਆਹ ਆਹ ਇਹਨਾਂ ਨੂੰ ਆਹ
ਭਾਵੇਂ ਤੁਹਾਡੇ ਕੋਲ ਏਸੀ ਆ ਨਾ, ਸਾਡੇ ਅਸੀਂ ਕੂਲਰ ਕਾਲਰ ਜ਼ਿਆਦਾ ਵਰਤਦੇ ਆ, ਤੇ ਕੂਲਰਾਂ ਦਾ ਵੱਖਰਾ ਹੀ ਨਜ਼ਾਰਾ ਹੁੰਦਾ।
ਪਰ ਵੇਖ ਲਾ ਓਦਾਂ ਆ ਜਿਹੜੇ ਮੀਂਹ ਆ ਕਿੰਨਾ ਬੁਰਾ ਹਾਲ ਕਰ ਦਿੰਦਾ।
ਇਹ ਆ ਵੀ ਕੂਲ
ਇੱਧਰ ਵੇਖ ਲਾ, ਲੋਹਾ ਹੀ ਗੁਰੂਆ ਗਾਲਤਾ। ਇੱਧਰ ਵੇਖ, ਆ ਵੇ ਗੁਰੂਆ, ਇੱਧਰ ਲੋਹਾ ਹੀ ਗਲ ਗਿਆ ਨੇ
ਹਾਂ,
ਮੀਂਹ ਚ ਰਿਹਾ, ਮੀਂਹ ਚ ਰਿਹਾ।
ਮਿੱਤਰੋ, ਵੇਖੋ ਸਾਰਾ ਲੋਹਾ ਗਲ ਗਿਆ ਏ।
ਇਹ ਬਾਹਰ ਰਹਿੰਦੇ ਆ ਨਾ, ਬਾਹਰੋਂ ਸਾਨੂੰ ਠੰਡੀ ਹਵਾ ਦਿੰਦੇ, ਆਪ ਤਪ ਜਾਂਦੇ ਆ।
ਹਾਂ
ਆਪ।
ਚੱਕਰ ਇਹੋ ਹੀ ਆ।
ਅੱਛਾ, ਇਹ ਬਾਹਰ ਰਹਿੰਦੀ ਆ।
ਹਾਂਜੀ ਹਾਂਜੀ, ਇਹ ਬਾਹਰ ਰਹਿੰਦੇ
ਬਾਕੀ ਚਾਚਾ ਆ ਕੀ ਗੱਲ ਆ, ਮਿਸਤਰੀ ਕਿੱਥੇ ਭੱਜ ਗਏ ਆ? ਵੇਲਾ ਸਾਰਾ ਬੂਟੇ ਬੂਟੇ ਉੱਗ ਗਏ।
ਇਹ ਮਿਸਤਰੀ ਜੀ
ਵੇਲਾ ਇਧਰ ਆ ਓਏ ਗੱਲ ਸੁਣ, ਵੇਲਾ ਲੋਕੀ ਪੱਠੇ ਮਤਲਬ ਲਿਆ ਲਿਆ ਪਾਉਂਦੇ ਤੇ ਸਾਡੀ ਵੇਲਾ ਖੁਰਲੀ 'ਚ ਪੱਠੇ ਉੱਗ ਗਏ।
ਇਹ ਉੱਗਦੇ ਹੀ ਆਵੇ।
ਇਧਰ ਦੇਖੋ ਮਿੱਤਰੋ,
ਇਹਦਾ ਮਤਲਬ ਮੱਝਾਂ ਅਜੇ ਬੈਠੀਆਂ ਵਾ।
ਆ ਵੇਲੋ ਖੁਰਲੀ 'ਚ ਪੱਠੇ ਉੱਗ ਗਏ ਜੇ।
ਇਹ ਨਾ ਮੱਝਾਂ ਜਦੋਂ ਉੱਠਣਗੀਆਂ ਨਾ ਇੱਥੇ ਤੇ ਫੇਰ ਆਪੇ ਉਹਨਾਂ ਖਾ ਵਿਚਕਾਰ ਗਲੀ ਆ,
ਬਾਹਰ ਕੀ ਆ? ਅੱਛਾ
ਵਿਚਕਾਰ ਗਲੀ ਆ ਨਾ ਇਹਦੀ, ਪੱਠੇ ਲਿਆ ਕੇ ਆਇਆ ਕਰਾਂਗੇ ਇਹਦੀ।
ਪੱਠੇ ਪਾਉਣ ਵਾਲੀ।
ਅੱਛਾ, ਆਵਾਜ਼ ਹੀ ਵਾ ਜਵਾਨਾਂ ਨੇ ਬੁਰਾ ਬਣਾਇਆ ਈ।
ਤੇ ਹੋਰ ਤਾਂ ਨੂੰ ਰੈਂਪ ਵਾਲੀ ਗਲੀ ਆ ਗਏ।
ਮੁੜ ਕੇ ਨਾ ਮੱਝਾਂ ਵਿੱਚ ਲੈ ਲੈਣਾ ਅਗਲੇ ਨੂੰ ਪੱਠੇ
ਹੈਲੋ
ਨਹੀਂ ਨਹੀਂ ਨਹੀਂ, ਬਿਲਕੁਲ ਬੱਜਾ ਦਾ ਪਤਾ ਨਹੀਂ ਤੱਕ ਹੋਈ
ਹੈਲੋ,
ਪੱਠੇ ਵਰਤਾਉਣ ਗਿਆ ਹੋਵੇ।
ਆ। ਅੱਛਾ, ਆ ਛੱਡ ਦੇ ਪਿੱਲਰ ਆ।
ਹੁੰਦੇ ਆ ਤਿਆਰ।
ਠੀਕ, ਛੱਡ ਉੱਚਾ ਪਾਉਣਾ ਫਿਰ ਹਨਾ?
ਓਏ ਉਹਨੂੰ ਕਹਿ ਹੌਲੀ ਲਿਆ ਯਾਰ।
ਛੱਡ ਉੱਚਾ ਪਾਓਗੇ।
ਉਹ ਆ ਗਿਆ, ਮੈਂ ਆ ਗਿਆ।
ਕਿੱਥੇ ਚੱਲਿਆ ਵਾਂ?
ਚੰਗਾ ਗੁਰੂਆ, ਵੇਲਾ ਕਿੰਨਾ ਬੁਰਾ ਹਾਲ ਈ ਓ। ਤੂੰ ਇੱਥੋਂ ਡਿੱਗ ਜਾਣਾ ਈ ਭਰਾਵਾ ਜਿੱਦਾਂ ਤੁਰਨ ਡਿਆ ਵਾ।
ਮੈਂ ਨੀ ਡਿੱਗਦਾ।
ਲੈ ਓਏ ਉਧਰ ਵੇਖ ਓਏ ਕਰੇਲੇ ਵੇਖ, ਕਰੇਲੇ ਮਿੱਤਰੋ, ਕਰੇਲੇ ਵੇਖੋ।
ਕਰ ਕਰ, ਬੜਾ ਬੜਾ ਸੋਹਣਾ। ਉਹ ਤੇਰਾ ਬੜਾ ਜੇ
ਖਾਣੇ ਹੀ ਹੋ ਜੇ ਖੜਨੇ ਘਰੇ ਤੇ ਵੇਖ ਲਾ।
ਇਸੇ ਹੁੰਦੇ ਆ।
ਗੁਰੂਆ ਇਧਰੇ ਚਾਚਾ ਕਰੇਲੇ ਕਰੇਲੇ ਹੋ ਗਏ ਹੈ,
ਬਹੁਤ ਕਰੇਲਾ।
ਲਾਲ ਕਰੇਲੇ ਉੱਗ ਪਏ ਜੇ ਵੇਖ ਲੋ। ਵਲਿਆਂ ਤੇ ਗੁਰੂਆ ਵੇਖ ਲਾ ਦੂਜੇ ਉੱਗ ਪਈਆਂ, ਵੇਲਾਂ ਉੱਗ ਪਈਆਂ ਈ ਤੇ ਖੁਰਲੀਆਂ ਤੇ ਖੁਰਲੀਆਂ ਦੇ ਵਿੱਚ ਪੱਠੇ ਉੱਗ ਪਈ ਹੈ।
ਚੱਲ ਤੈਨੂੰ ਛੱਡ ਗਿਆ ਵਾਂ।
ਵਿੱਚ ਹੀ ਕੰਮ ਰੁਕੇ ਪਏ ਸਾਰੇ
ਮਾਮਾ। ਨਹੀਂ ਆ ਮਿੱਟੀ ਕੱਢੋਗੇ ਵਿੱਚੋਂ ਕਿ ਰਹਿਣ ਦੋਗੇ?
ਹੈ।
ਨਹੀਂ ਨਾ ਕੱਢਿਓ ਨਾ।
ਆਹੋ ਨਹੀਂ ਕੱਟਣੀ ਅਜੇ।
ਨਹੀਂ ਨਹੀਂ, ਕੱਢਣ ਲੋੜ ਹੀ ਨਹੀਂ ਹੈਗੀ, ਨਾ ਕੱਢਿਓ।
ਨਾ ਨਾ ਰੈਂਪ ਬਣਾਉਣਾ ਇੱਥੋਂ, ਰੈਂਪ ਬਣਾਵਾਂਗੇ ਨਾ।
ਹੂੰ
ਇਧਰ ਵੇਖ, ਇੱਥੋਂ ਰੈਂਪ ਬਣੂਗਾ ਤੇ ਉੱਤੇ ਉੱਤੇ ਚੜ ਕੇ ਤੇ ਸਾਈਡਾਂ ਨੂੰ ਪੱਠੇ ਪੈ ਜਾਣਗੇ। ਦੋਵੇਂ ਦੋਵੇਂ ਸਾਈਡਾਂ ਤੇ ਖੁਰਲੀਆਂ ਤੇ ਪੱਠੇ ਪੈ ਜਾਇਆ।
ਤੁਹਾਨੂੰ ਪੌੜੀਆਂ ਬਣਾਉਣੀਆਂ ਵਾ ਇੱਥੇ ਰੈਂਪ।